ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ 13 ਅਤੇ 14 ਜੁਲਾਈ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਬੱਦਲਵਾਈ ਦਾ ਮਾਹੌਲ ਲਗਾਤਾਰ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ। ਹਲਕੀ ਦਰਮਿਆਨੀ ਬੱਦਲਵਾਈ ਕੱਲ੍ਹ ਤੋਂ ਬਣੀ ਹੋਈ ਸੀ, ਜਿਸ ਦੇ ਕਾਰਨ ਬੂੰਦਾਬਾਂਦੀ ਦਾ ਮਾਹੌਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਵੱਖ-ਵੱਖ ਇਲਾਕਿਆਂ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਕੋਈ ਝੜੀਨੁਮਾ ਮਾਹੌਲ ਤਾਂ ਨਹੀਂ ਬਣਿਆ, ਪਰ ਬੂੰਦਾਬਾਂਦੀ ਲਗਾਤਾਰ ਹੋ ਰਹੀ ਹੈ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਕਮੈਂਟ ਰਾਹੀਂ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰਿਓ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕੀਤੀ ਜਾਵੇ ਅੱਜ ਮੀਂਹ ਦੇ ਹਾਲਾਤਾਂ ਦੀ, ਤਾਂ ਅੱਜ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਕੋਈ ਖਾਸ ਵੱਡੇ ਬਣਦੇ ਦਿਖਾਈ ਨਹੀਂ ਦੇ ਰਹੇ। ਲਗਾਤਾਰ ਪੰਜਾਬ ਦੇ ਉੱਪਰ ਬੱਦਲਵਾਈ ਬਣੀ ਰਹੇਗੀ। ਕੁਝ ਕੁ ਜ਼ਿਲ੍ਹਿਆਂ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਹੋ ਸਕਦੀ ਹੈ, ਜੋ ਕਿ ਸਾਨੂੰ ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਏ ਨੇ, ਉਹ ਦੇਖ ਲੈਂਦੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਅੱਜ ਮੀਂਹ ਕਿਣਮਣ ਕਣੀ ਹੋ ਸਕਦੀ ਹੈ। ਮੌਸਮ ਵਿਭਾਗ ਦੇ ਅਲਰਟ ਜੋ ਜਾਰੀ ਹੋਏ ਸਨ, ਉਹਨਾਂ ਮੁਤਾਬਕ 13 ਜੁਲਾਈ ਨੂੰ ਅੱਜ ਪਠਾਨਕੋਟ ਅਤੇ ਰੂਪਨਗਰ ਜ਼ਿਲ੍ਹਾ, ਇਹਨਾਂ ਦੋ ਜ਼ਿਲ੍ਹਿਆਂ ਵਿੱਚ ਥੋੜ੍ਹੀ ਬਹੁਤੀ ਵਰਖਾ ਹੋ ਸਕਦੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕਿ ਹਲਕਾ ਦਰਮਿਆਨਾ ਮਾਹੌਲ ਇਹਨਾਂ ਇਲਾਕਿਆਂ ਵਿੱਚ ਮੀਂਹ ਵਾਲਾ ਦੇਖਣ ਨੂੰ ਮਿਲ ਸਕਦਾ। ਬਾਕੀ ਜ਼ਿਲ੍ਹੇ ਜਿਹੜੇ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ ਤੋਂ ਸੰਗਰੂਰ ਅਤੇ ਮਲੇਰਕੋਟਲਾ, ਇਹਨਾਂ ਇਲਾਕਿਆਂ ਵਿੱਚ ਕੁਛ ਕੁ ਇਲਾਕਿਆਂ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ ਅਤੇ ਬਾਕੀ ਪੰਜਾਬ ਦੇ ਵਿੱਚ ਨਾ ਮਾਤਰ ਬਰਾਬਰ ਮੀਂਹ ਦੇ ਹਾਲਾਤ ਬਣੇ ਰਹਿਣਗੇ। ਅਗਰ ਗੱਲ ਕੀਤੀ ਜਾਵੇ ਤਾਂ 14 ਤਰੀਕ ਨੂੰ ਵੀ ਸੇਮ ਇਸੇ ਤਰੀਕੇ ਨਾਲ ਹਾਲਾਤ ਬਣੇ ਰਹਿਣਗੇ, ਹਵਾ ਆਉਂਦੀ ਜਾਂਦੀ ਰਹੇਗੀ, ਪਰ 14 ਤਰੀਕ ਨੂੰ ਥੋੜ੍ਹੀ ਜਿਹੀ ਉਮੀਦ ਜ਼ਿਆਦਾ ਹੈ ਕਿ ਪੰਜਾਬ ਦੇ ਵਿੱਚ ਥੋੜ੍ਹਾ ਜ਼ਿਆਦਾ ਮੀਂਹ ਹੋ ਸਕਦਾ ਹੈ, ਕਿਉਂਕਿ ਹੁਣ ਜਿਹੜੇ ਸਿਸਟਮ ਆ ਰਹੇ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿੱਥੇ ਕਿੱਥੇ ਸਿਸਟਮ ਬਣ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਮੱਧ ਭਾਰਤ ਵਿੱਚ ਇੱਕ ਦੋ ਸਿਸਟਮ ਬਣ ਰਹੇ ਨੇ, ਜੋ ਹੌਲੀ ਹੌਲੀ ਪੰਜਾਬ ਵੱਲ ਕੂਚ ਕਰਨਗੇ। ਫਿਲਹਾਲ ਇਹ ਸਿਸਟਮ ਹਰਿਆਣਾ ਤੋਂ ਪਿੱਛੇ ਨੇ, ਰਾਜਸਥਾਨ, MP ਅਤੇ ਯੂਪੀ ਦੇ ਨੇੜੇ ਤੇੜੇ ਪਹੁੰਚੇ ਹੋਏ ਨੇ, ਜੋ ਕਿ ਅੱਧ ਰਾਤ ਤੱਕ ਪੰਜਾਬ ਵੱਲ ਕੂਚ ਕਰਨਗੇ ਜਾਂ ਸਵੇਰ ਤੱਕ ਪੰਜਾਬ ਵੱਲ ਕੂਚ ਕਰ ਸਕਦੇ ਨੇ, ਜਿਸ ਦੇ ਨਾਲ ਆਪਾਂ ਕਹਿ ਸਕਦੇ ਕਿ 14 ਜੁਲਾਈ ਨੂੰ ਸੋਮਵਾਰ ਦੇ ਦਿਨ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਮੀਂਹ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ, ਕਿਉਂਕਿ ਹੁਣ ਸਾਉਣ ਦਾ ਮਹੀਨਾ ਵੀ ਸ਼ੁਰੂ ਹੋ ਰਿਹਾ, ਤਾਂ ਸਾਉਣ ਦੇ ਮਹੀਨੇ ਵਿੱਚ ਭਾਰੀ ਮੀਂਹ ਘੱਟ ਦੇਖੇ ਜਾਂਦੇ ਨੇ, ਲੰਬੇ ਮੀਂਹ ਜ਼ਿਆਦਾ ਹੁੰਦੇ ਨੇ, ਯਾਨੀ ਕਿ ਝੜੀਨੁਮਾ ਮਾਹੌਲ ਹੁਣ ਸਾਨੂੰ ਅਗਲੇ ਜੁਲਾਈ ਮਹੀਨੇ ਦੇ ਵਿੱਚ ਅਤੇ ਅਗਸਤ ਮਹੀਨੇ ਵਿੱਚ ਦੇਖਣ ਨੂੰ ਮਿਲਣਗੇ। ਪਰ ਅਜਿਹਾ ਨਹੀਂ ਹੈ ਕਿ ਰੋਜ਼ ਮੀਂਹ ਹੋਵੇਗਾ, ਹੁਣ ਵੀ ਕਦੀ ਕਦੀ ਹੋਣਗੇ, ਹਲਕੇ ਡੈਂਸਿਟੀ ਘੱਟ ਜਾਵੇਗੀ, ਯਾਨੀ ਕਿ ਮੀਂਹ ਭਾਰੀ ਉਮੀਦ ਨਹੀਂ ਹੈ ਕਿ ਇੱਕ ਵਾਰੀ ਹੜ੍ਹ ਵਰਗੇ ਮਾਹੌਲ ਬਣਨਗੇ, ਅਜਿਹੇ ਮੀਂਹ ਘੱਟ ਹੋਣਗੇ। ਹੁਣ ਝੜੀਨੁਮਾ ਮਾਹੌਲ ਦੇਖਣ ਨੂੰ ਮਿਲੇਗਾ, ਕਿਉਂਕਿ ਲਗਾਤਾਰ ਹੁਣ ਜੋ ਹਵਾਵਾਂ ਨੇ ਉਹ ਇਸ ਤਰੀਕੇ ਨਾਲ ਚੱਲਦੀਆਂ ਨੇ ਕਿ ਪੰਜਾਬ ਦੇ ਉੱਪਰ ਜਾਂ ਪੰਜਾਬ ਦੇ ਨੇੜੇ ਤੇੜੇ ਦੇ ਜ਼ਿਲ੍ਹਿਆਂ ਉੱਪਰ ਬੱਦਲਵਾਈ ਲਗਾਤਾਰ ਬਣੀ ਰਹੇਗੀ, ਜਿਹਦੇ ਸਿੱਟੇ ਵਜੋਂ ਹਲਕੇ ਦਰਮਿਆਨੇ ਬੂੰਦਾਬਾਂਦੀ, ਕਿਣਮਣ ਕਣੀ, 10 ਘੰਟੇ, 12 ਘੰਟੇ ਜਾਂ 20 ਘੰਟੇ ਵਰਗੇ ਮਾਹੌਲ ਲਗਾਤਾਰ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦੇ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਫੇਸਬੁੱਕ ਰਾਹੀਂ ਵੀ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।